ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ ਕਿ ਖੁਸ਼ਖਬਰੀ ਆ, ਜਿਹੜੀ ਆਪਣੇ ਵਾਲੀ ਵਛੇਰੀ ਆ ਉਹ ਸਨੀ ਵਾਲਾ ਘੋੜਾ ਜਿਹੜਾ ਅਸ਼ਵ ਗੁਰੂ ਆ, ਉਹਦੇ ਤੋਂ ਪ੍ਰੈਗਨੈਂਟ ਹੋ ਗਈ। ਬਹੁਤ ਭਰਾ ਪੁੱਛਦੇ ਹੁੰਦੇ ਸੀ ਮੈਨੂੰ ਵੀ ਹੁਣ ਇਹ ਗੱਭਣ ਆ ਜਾਂ ਕਿਵੇਂ ਆ, ਕੀ ਗੱਲਬਾਤ ਆ, ਉਹ ਵੀ ਮੈਂ ਤੁਹਾਡੀ ਨਾਲ ਸਾਰੀ ਗੱਲਬਾਤ ਸ਼ੇਅਰ ਕਰਦਾ। ਇਹ ਪਹਿਲਾਂ ਦੋ ਤਿੰਨ ਵਾਰੀ ਭਰਾਈ ਸੀ, ਇਹਨੇ ਕਨਸੀਵ ਨਹੀਂ ਕੀਤਾ। ਕਨਸੀਵ ਨਾ ਕਰਨ ਦਾ ਕੀ ਕਾਰਨ ਸੀਗਾ? ਹੀਟ ਪ੍ਰੋਪਰ ਬਣਾਉਂਦੀ ਸੀ, ਫੋਲੀਕਲ ਪ੍ਰੋਪਰ ਬਣਦਾ ਸੀਗਾ, ਪਰ ਜਿਹੜਾ ਯੂਟਰਸ ਦਾ ਇਨਵਾਇਰਮੈਂਟ ਸੀਗਾ ਨਾ, ਉਹਦੀ ਪੀ ਐਚ ਵੈਲਿਊ ਹਿੱਲ ਜਾਂਦੀ ਸੀ, ਭਾਵ ਕਿ ਆ ਟੌਕਸਿਕ ਹੋ ਜਾਂਦੀ ਸੀ ਯੂਟਰਸ, ਅਤੇ ਇਹ ਜਿਹਦੇ ਕਰਕੇ ਜਿਹੜਾ ਸਪਰਮ ਆ ਅਤੇ ਐਗ ਦਾ ਮੇਟ ਨਹੀਂ ਸੀ ਹੋ ਪਾਉਂਦਾ, ਅਤੇ ਐਗ ਨਾ ਮੇਟ ਹੋਣ ਕਰਕੇ ਮਤਲਬ ਘੋੜੀ ਕਨਸੀਵ ਨਹੀਂ ਸੀ ਕਰਦੀ ਜਾਂ ਕਨਸੀਵ ਕਰਕੇ ਐਮਬਰੀਓ ਦੀ ਡੈਥ ਹੋ ਜਾਂਦੀ ਸੀਗੀ। ਉਹਦਾ ਕਾਰਨ ਇਹ ਸੀਗਾ, ਆਪਾਂ ਜਿਵੇਂ ਪਹਿਲਾਂ ਗੱਲ ਕਰਕੇ ਹਟੇ ਹਾਂ, ਬਹੁਤ ਸਾਰੀਆਂ ਘੋੜੀਆਂ 'ਚ ਦਿੱਕਤ ਹੁੰਦੀ ਆ, ਫੋਲੀਕਲ ਪ੍ਰੋਪਰ ਬਣਦਾ, ਉਸ ਤੋਂ ਬਾਅਦ ਜੰਪ ਸਹੀ ਟਾਈਮ 'ਤੇ ਆਉਂਦਾ, ਪਰ ਫਿਰ ਵੀ ਕਨਸੀਵ ਨਹੀਂ ਕਰਦੀਆਂ। ਉਹਦਾ ਕਨਸੀਵ ਨਾ ਕਰਨ ਦਾ ਕਾਰਨ ਇਹੀ ਹੁੰਦਾ ਵੀ ਉਹਦੀ ਜਿਹੜੀ ਬੱਚੇਦਾਨੀ ਆ ਉਹ ਟੌਕਸਿਕ ਹੋ ਜਾਂਦੀ ਆ, ਅਤੇ ਉਹਦੇ 'ਚ ਫਿਰ ਮਤਲਬ ਇੰਟਰਾਯੂਟਰਾਈਨ ਜਿਹੜੀ ਕੋਈ ਮੈਡੀਸਨ ਆ ਉਦੋਂ ਹੀ ਭਰਨ ਦਾ ਫਾਇਦਾ ਹੁੰਦਾ ਜਦੋਂ ਇਨਫੈਕਸ਼ਨ ਆ। ਜਿਵੇਂ ਹੁਣ ਇਹ ਤਿੰਨ ਚਾਰ ਚੀਜ਼ਾਂ ਹੁੰਦੀਆਂ ਨੇ, ਮਟਰਾਈਟਸ ਹੋ ਗਿਆ, ਇੰਡੋਮੈਟਰਾਈਟਸ ਹੋ ਗਿਆ, ਪਾਇਓਮੈਟਰਾ ਹੋ ਗਿਆ, ਤਿੰਨ ਤਰ੍ਹਾਂ ਦੀ ਇਨਫੈਕਸ਼ਨ ਆ। ਜਦੋਂ ਤਾਂ ਥੋੜ੍ਹੀ ਹੁੰਦੀ ਆ ਉਹਨੂੰ ਇੰਡੋਮੈਟਰਾਈਟਸ ਕਹਿੰਦੇ ਨੇ, ਠੀਕ ਆ। ਜਦੋਂ ਪਸ ਆਉਣ ਲੱਗ ਜਾਂਦੀ ਆ ਉਹਨੂੰ ਮਟਰਾਈਟਸ ਕਹਿੰਦੇ ਨੇ, ਅਤੇ ਜਦੋਂ ਬਹੁਤ ਜ਼ਿਆਦਾ ਮਾਤਰਾ 'ਚ ਪਸ ਆਉਂਦੀ ਆ ਯੂਟਰਸ ਦੇ ਵਿੱਚੋਂ ਤਾਂ ਉਹਨੂੰ ਪਾਇਓਮੈਟਰਾ ਕਹਿੰਦੇ ਨੇ। ਜਿੰਨਾ ਚਿਰ ਪਸ ਸੈੱਲਾਂ ਦੀ ਜਿਹੜੀ ਗਿਣਤੀ ਆ ਉਹ ਜ਼ਿਆਦਾ ਰਹੂਗੀ ਜਾਂ ਇਨਵਾਇਰਮੈਂਟ ਸਹੀ ਨਹੀਂ ਹੋਊਗਾ, ਉਨਾ ਚਿਰ ਵੀ ਘੋੜੀ ਕਨਸੀਵ ਨਹੀਂ ਕਰਦੀ। ਇਹ ਤਿੰਨ ਵਾਰ ਕ੍ਰੋਸ ਕਰਾਈ ਸੀ ਪਰ ਨਹੀਂ ਰਹੀ। ਪਰ ਦੋਰਾਹੇ ਵਾਲੇ ਸਨੀ ਦਾ ਵੀ ਧੰਨਵਾਦ ਕਰਦੇ ਹਾਂ, ਉਹਨੇ ਭਰਾ ਨੇ ਵਿਚਾਰੇ ਨੇ ਉਹ ਮੁੰਡਾ ਭੇਜਿਆ ਜਿਹੜਾ ਉਹਦਾ ਵਰਕਰ ਆ ਤੇਜੀ, ਜਿਹਦੀ ਆਪਾਂ ਵੀਡੀਓ ਪਾਈ ਸੀਗੀ, ਅਤੇ ਉਹ ਤੇਜੀ ਉਹ ਲੈ ਕੇ ਜਾਂਦਾ ਸੀ ਇਹਨੂੰ। ਉਸ ਤੋਂ ਬਾਅਦ ਇਹਦੀ ਜਿਹੜੀ ਨੇਚਰ ਆ ਉਹ ਬੜੀ ਹੈਰਾਨ ਕਰਨ ਵਾਲੀ ਹੋਈ ਆ। ਨਹੀਂ ਕਨਸੀਵ ਕਰਕੇ ਘੋੜੀਆਂ ਨੇ ਜਿਹੜੀਆਂ ਉਹ ਕਈ ਵਾਰ ਕੌੜ ਹੋ ਜਾਂਦੀਆਂ ਨੇ, ਬਟ ਇਹ 'ਚ ਬਿਲਕੁਲ ਉਲਟਾ ਹੋਇਆ। ਹੁਣ ਇਹਨੂੰ ਕੋਈ ਫੜ ਲਵੇ, ਕੋਈ ਇਹਦੇ ਕੋਲੇ ਵਗ ਜਾਵੇ, ਇਹ ਹਰੇਕ ਦੇ ਕੋਲੇ ਜਾਂਦੀ ਆ। ਇਹਦੀ ਨੇਚਰ 'ਚ ਉਲਟੀ ਚੇਂਜ ਆਈ ਆ। ਜਿਵੇਂ ਕਈ ਘੋੜੀਆਂ ਦਾ ਅਗਰੈਸਿਵ ਅਗਰੈਸਿਵ ਹੋ ਜਾਂਦੀਆਂ ਨੇ ਨਾ, ਪਰ ਇਹ ਬਿਲਕੁਲ ਵੀ ਅਗਰੈਸਿਵ ਨਹੀਂ ਹੁੰਦੀ। ਇਹ ਹੁਣ ਹਰੇਕ ਦੇ ਕੋਲੇ ਚਲੀ ਜਾਂਦੀ ਹੈ, ਮੇਰੇ ਕੋਲੇ ਵੀ ਆ ਜਾਂਦੀ ਆ। ਪਹਿਲਾਂ ਇਹ ਕਿਸੇ ਦੇ ਕੋਲੇ ਨਹੀਂ ਸੀ ਜਾਂਦੀ, ਅਤੇ ਇਹ ਇਹਦੇ 'ਚ ਨੇਚਰ ਦੇ ਵਿੱਚ ਚੇਂਜ ਆਈ ਆ। ਅਤੇ ਬਾਕੀ ਬਰੀਡਿੰਗ ਸੀਜ਼ਨ ਹੁਣ ਲਗਭਗ ਗਰਮੀ ਜ਼ਿਆਦਾ ਹੋ ਗਈ ਆ। ਇਹਨਾਂ ਦਾ ਜਿਹੜਾ ਸੀਜ਼ਨ ਹੁੰਦਾ ਘੋੜਿਆਂ ਦਾ ਸੈਕਸ ਆ ਜਿਹੜਾ ਸੀਜ਼ਨਲ ਹੁੰਦਾ। ਜੇ ਤੁਸੀਂ ਸਾਰਾ ਸਾਲ ਇਹਦੇ ਨਾਲ ਛੇੜਖਾਨੀ ਕਰੋਗੇ ਫਿਰ ਸਫਲਤਾ ਤਾਂ ਨਹੀਂ ਹੱਥ ਲੱਗਦੀ, ਲੋਸ ਜ਼ਰੂਰ ਹੋ ਜਾਂਦਾ। ਉਹ ਲੋਸ ਕਿੱਦਾਂ ਹੁੰਦਾ? ਨਾ ਤਾਂ ਜੇ ਘੋੜੀ ਕਨਸੀਵ ਵੀ ਕਰ ਗਈ ਫਿਰ ਅੱਗੇ ਜਾ ਕੇ ਬੱਚਾ ਨਹੀਂ ਸਰਵਾਈਵ ਕਰਦਾ। ਘੋੜਿਆਂ ਦੀਆਂ ਫੀਸਾਂ ਬਹੁਤ ਨੇ, ਠੀਕ ਆ। ਅਤੇ ਇਸ ਕਰਕੇ ਜਿਹੜਾ ਆਪਣੇ ਸੀਜ਼ਨ ਆ, ਉਹ ਸੀਜ਼ਨ ਦੇ ਹਿਸਾਬ 'ਚ ਹੀ ਇਹਨੂੰ ਮਿਲਾਉਣੀ ਚਾਹੀਦੀ ਆ। ਸੀਜ਼ਨ ਅਕਤੂਬਰ ਅਤੇ ਨਵੰਬਰ ਦਾ ਮਹੀਨਾ ਸਹੀ ਰਹਿੰਦਾ, ਇੱਧਰੋਂ ਫਰਵਰੀ ਐਂਡ, ਮਾਰਚ, ਅਪ੍ਰੈਲ ਅਤੇ ਥੋੜ੍ਹੇ ਦਸ ਕੁ ਦਿਨ ਮਈ ਦੇ ਹੁੰਦੇ ਆ। ਬਾਕੀ ਠੀਕ ਹੈ ਦੋਸਤੋ, ਧੰਨਵਾਦ। ਇਹੀ ਖੁਸ਼ੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਮਿਲਦੇ ਆ ਨੈਕਸਟ ਵੀਡੀਓ 'ਚ।